ਲੈ ਬਈ ਵਿਰਕ ਸਾਹਿਬ, ਕੋਈ ਤੇ ਨਹੀਂ ਸਰਕਾਰ ਲੋਕਾਂ ਬਾਰੇ ਸੋਚਦੀ।
ਓਏ, ਸਾਰੇ ਇੱਕੋ ਹੀ ਥੈਲੀ ਦੇ ਚੱਟੇ ਬੱਟੇ ਆ, ਕਿਸੇ ਤੇ ਨਹੀਂ ਯਕੀਨ ਕਰਨਾ ਚਾਹੀਦਾ।
ਮੈਂ ਕਿਹਾ ਯਕੀਨ, ਉਹ ਪਹਿਲਾਂ ਤਾਂ ਕਾਂਗਰਸ ਕਹਿੰਦੀ ਹੁੰਦੀ ਸੀ ਵੀ ਤੁਹਾਡੀ ਗਰੀਬੀ ਚੱਕ ਦਿਆਂਗੇ।
ਆਹੋ। ਹੈਂ? ਫੇਰ ਇਧਰੋਂ ਆ ਗਿਆ ਮੋਦੀ, ਆ ਗਿਆ ਜੀ, ਤੁਹਾਡੇ ਬਲੈਕ ਮਨੀ ਲਿਆ ਕੇ 15-15 ਲੱਖ ਖਾਤੇ 'ਚ ਪਾ ਦੇਵਾਂਗੇ।
ਮੈਂ ਕਹਿੰਦਾ ਪੈਸੇ ਲਿਆਉਣੇ ਤਾਂ ਬਾਹਰਲੇ ਮੁਲਕਾਂ ਚੋਂ ਕੀ ਸੀਗੇ, ਸਮਾਂ ਹੋਰ ਕਹਿੰਦੇ ਲੈ ਕੇ ਲੁੱਟ ਕੇ ਭੱਜ ਗਏ ਆ।
ਉਹਨਾਂ ਨੂੰ ਉਹ ਜਿਹੜੇ ਇਹਦੇ ਚਹੇਤੇ ਹੀ ਸੀਗੇ, ਉਹੀ ਬੰਦੇ ਸੀਗੇ ਇਦਾਂ ਦੇ, ਭੱਜ ਗਏ।
ਆ ਭੱਜਦੇ ਤਾਂ ਚਹੇਤੇ ਹੀ ਹੁੰਦੇ ਆ। ਉਹ ਕਹਿੰਦੇ ਸੀ 15-15 ਲੱਖ ਲੋਕਾਂ ਦੇ ਖਾਤੇ 'ਚ ਪਾਉਣਾ। ਹੈਂ, ਲੋਕਾਂ ਨੇ ਪਾਤੀਆਂ ਵੋਟਾਂ, ਉਹ ਲੋਕਾਂ ਨੇ ਫੇਰ ਵੀ ਯਕੀਨ ਕਰ ਲਿਆ।
ਉਹ ਵੋਟਾਂ ਕਾਹਨੂੰ ਪਾਈਆਂ? ਉਹ EVM ਇਹਨਾਂ ਦੀ ਮਾਂ ਹੈ, ਉਹਦੇ ਨਾਲ ਜਿੱਤਦੇ ਰਹੇ ਅੱਜ ਤੱਕ। ਸਾਰੇ ਥਾਂ ਤੇ ਤਾਂ ਹੇਰਾ ਫੇਰੀ ਚੱਲਦੀ ਆ।
ਉਹ ਯਾਰ ਚਲੋ, ਉਹ ਤਾਂ ਹੋਈ ਕੇਂਦਰ ਦੀ ਗੱਲ, ਹੁਣ ਗੱਲ ਕਰ ਲਓ ਪੰਜਾਬ ਦੀ। ਆ ਕੈਪਟਨ ਕਹਿੰਦਾ ਸੀ ਘਰ ਘਰ ਨੌਕਰੀ ਦੇਣੀ ਆ।
ਆਹੋ।
ਹੈਂ? ਕਿਹਾ ਤੇ ਬਾਦਲ ਵੀ ਘੱਟ ਸੀ, ਕਹਿੰਦਾ ਸੀ ਬੋਰੀਆਂ ਦੇ ਟਰੱਕ ਨੋਟਾਂ ਦੇ।
ਆਹੋ, ਕਹਿੰਦਾ ਰੱਖ ਲਿਓ ਦੋ ਚਾਰ ਬੋਰੀਆਂ ਇੱਥੇ ਪਿੰਡ ਵਾਸਤੇ, ਵਿਕਾਸ
ਲਾਈ ਚੱਲਿਓ, ਲਾਈ ਚੱਲਿਓ। ਤੇ ਭਗਵੰਤ ਮਾਨ ਵੀ ਕਿਹੜਾ ਘੱਟ ਵਾ ਯਾਰ। ਲੋਕਾਂ ਨੇ ਯਕੀਨ ਕੀਤਾ, ਸਾਰਾ ਕੁਝ ਬਦਲ ਕੇ ਰੱਖ ਦਿੱਤਾ। ਹੈਂ, ਲੋਕਾਂ ਨੇ ਪਹਿਲਿਆਂ ਨੂੰ ਬਦਲ ਦਿੱਤਾ।
ਉਹ ਲੋਕੀ ਅੱਕੇ ਪਏ ਸੀਗੇ। ਅੱਕੇ ਅਗਲੇ ਬਦਲਾਅ ਚਾਹੁੰਦੇ ਸੀਗੇ। ਉਹ ਉਹਨਾਂ ਨੂੰ ਕੀ ਪਤਾ ਸੀ ਬਦਲਾਅ ਇਦਾਂ ਦਾ ਆਉਣਾ ਆ।
ਇਦਾਂ ਦਾ ਇਹਨੇ ਵੀ ਦੇਖ ਲਓ, ਉਹ ਬੀਬੀਆਂ ਨੂੰ ਕਹਿੰਦਾ ਸੀ ਹਜ਼ਾਰ ਹਜ਼ਾਰ ਰੁਪਈਆ ਦੂੰ, ਆਇਆ ਕਿਸੇ ਬੀਬੀ ਦੇ ਖਾਤੇ ਦੇ ਵਿੱਚ?
ਉਹ ਮੈਨੂੰ ਲੱਗਦਾ ਇਹ ਕਹਿੰਦੇ ਹੁਣ ਇਕੱਠੇ ਹੀ ਦੇਵਾਂਗੇ, ਕਿਸੇ ਕੰਮ ਆ ਜਾਣਗੇ ਬੀਬੀਆਂ ਦੇ।
ਮੈਨੂੰ ਲੱਗਦਾ ਵੀ ਆਪਣੀ ਬੀਬੀ ਦਾ ਟੇਪਾ ਪੋਚੀ ਨਹੀਂ ਉੱਥੋਂ ਮੁੱਕਦਾ।
ਨਾ, ਗੱਲ ਸੁਣੋ ਮੇਰੀ।
ਹਾਂ।
ਗੱਲਾਂ ਤਾਂ ਤੁਸੀਂ ਪੂਰੇ ਵਰਲਡ ਦੀਆਂ ਕਰੀ ਜਾਂਦੇ ਆ।
ਕਰੀਏ ਨਾ।
ਪੂਰੇ ਇੰਡੀਆ ਦੀਆਂ ਕਰੀ ਜਾਂਦੇ ਆ।
ਉਹ ਹੈਗੇ ਗੱਲਾਂ ਕਰਾਉਣਾ ਹੀ ਆ, ਕਰਾਉਂਦੇ ਹੀ ਕਰਕੇ ਕਰਦੇ ਆ।
ਉਹ ਲੀਡਰ ਹੀ ਇਦਾਂ ਦੇ ਆ।
ਉਹ ਕਦੀ ਤੁਸੀਂ ਮੋਦੀ ਨੂੰ ਭੰਡਦੇ ਆ ਤਾਂ ਕਦੀ ਕਿਸੇ ਮੰਤਰੀ ਨੂੰ।
ਉਹ ਉਹਨਾਂ ਦੀਆਂ ਕਰਤੂਤਾਂ ਹੀ ਇਦਾਂ ਦੀਆਂ ਭੰਡਣ ਵਾਲੀਆਂ।
ਮੇਰੀ ਗੱਲ ਸੁਣੋ।
ਹਾਂ।
ਜਦੋਂ ਤੁਸੀਂ ਆਪਣਾ ਸਰਪੰਚ ਚੁਣਦੇ ਆ, ਉਦੋਂ ਤੁਸੀਂ ਕਹਿੰਦੇ ਸਾਡੇ ਠੁਲੇ ਦਾ ਹੋਵੇ, ਚਾਹੇ ਉਹ ਅਮਲੀ ਹੋਵੇ, ਚਾਹੇ ਉਹ ਛੜਾ ਹੋਵੇ। ਉਦੋਂ ਤਾਂ ਕਦੀ ਕਿਸੇ ਸੋਚਿਆ ਨਹੀਂ ਤੁਸੀਂ। ਉਦੋਂ ਸੋਚਿਆ ਕਰੋ ਵੀ ਅਸੀਂ ਪੜ੍ਹਿਆ ਲਿਖਿਆ ਬੰਦਾ ਕੋਈ ਸਰਪੰਚ ਬਣਾਉਣਾ। ਜੇ ਸਰਪੰਚ ਚੱਜ ਦਾ ਹੋਊਗਾ, ਉਹ ਪਿੰਡ ਦਾ ਸੁਧਾਰ ਕਰੂਗਾ। ਜੇ ਪਿੰਡ ਦੇ ਲੋਕਾਂ ਨੂੰ ਜਾਗਰੂਕ ਕਰੂਗਾ ਤੇ ਤਦੀ ਅਸੀਂ ਪੰਜਾਬ ਦਾ ਮੁੱਖ ਮੰਤਰੀ ਵਧੀਆ ਬਣਾਵਾਂਗੇ, ਫਿਰ ਇਹ ਦੇਸ਼ ਦਾ ਬਣੂਗਾ।
ਬਈ ਗੱਲ ਤਾਂ ਬੀਬੀ ਦੀ ਸੋਚਣ ਵਾਲੀ ਆ। ਬਈ ਜਦੋਂ ਪੰਚਾਇਤ ਬਣਾਉਣੀ ਹੁੰਦੀ ਆ, ਪੜ੍ਹਿਆ ਲਿਖਿਆ ਸਾਊ ਬੰਦਾ ਤਾਂ ਕੋਈ ਮੂਹਰੇ ਆਉਂਦਾ ਨਹੀਂ, ਅਖੇ ਜੁੱਤੀਆਂ ਦੀ ਪੰਡ ਵਾ। ਉਹ ਸਰਪੰਚ ਵੀ ਫੇਰ ਉਦਾਂ ਦਾ ਹੀ ਚੁਣਨਾ ਹੁੰਦਾ, ਜੇ ਕਿਤੇ ਕੁਝ ਉਦਾਂ ਦਾ ਮੂਹਰੇ ਆ ਜਾਂਦਾ, ਅਮਲੀ ਸ਼ਮਲੀ ਜਾਂ ਨਿਕੰਮਾ, ਹੈ ਨਾ, ਫੇਰ ਉਹ ਫੇਰ ਜਿੱਦਾਂ ਉਹਨੂੰ ਵੀ ਏਦਾਂ ਹੀ ਭੰਡੀ ਜਾਂਦਾ ਜਿੱਦਾਂ ਆਪਾਂ ਹੁਣ ਭੰਡਣ ਲੱਗੇ ਸੀਗੇ।
ਪਹਿਲਾਂ ਤਾਂ ਤੁਸੀਂ ਆਪਣੇ ਪਿੰਡ ਦੇ ਕਿਸੇ ਚੰਗੇ ਬੰਦੇ, ਸੂਝਵਾਨ ਨੂੰ, ਪੜ੍ਹੇ ਲਿਖੇ ਨੂੰ ਚੁਣੋ, ਉਹਨੂੰ ਤੁਸੀਂ ਸਪੋਰਟ ਕਰੋ, ਫਿਰ ਆਪਣੇ ਪਿੰਡ ਦਾ ਉਹਨੂੰ ਸਰਪੰਚ ਬਣਾਓ ਤੇ ਫਿਰ ਪਿੰਡ ਦਾ ਸੁਧਾਰ ਕਰੋਗੇ, ਫਿਰ ਇਹ ਸਾਡੇ ਦੇਸ਼ ਦਾ ਸੁਧਾਰ ਹੋ ਸਕਦਾ।
ਵਿਰਕ ਸਾਹਿਬ, ਉਹ ਐਤਕੀ ਵੀ ਬੀਬੀ ਬਹੁਤ ਚੰਗੀਆਂ ਸਲਾਹਾਂ ਦਿੰਦੀ ਆ, ਇਹਨੂੰ ਨਾ ਸਰਪੰਚ ਬਣਾ ਦਈਏ?
ਮੈਂ ਕਹਿੰਦਾ ਬਣਾ ਹੀ ਦੇਣਾ ਚਾਹੀਦਾ ਆ।
ਨਾ, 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 ਮੈਂ ਨਹੀਂ ਸਰਪੰਚ ਬਣਦੀ, ਕਿਉਂਕਿ ਕੋਈ ਤਾਂ ਸਰਪੰਚ ਦੇ ਨਾਲ ਖੜਦਾ ਨਹੀਂ। ਸਾਰੇ ਤਾਂ ਸ਼ਰਾਬ ਦੇ ਲਈ ਵੋਟਾਂ ਪਾ ਦਿੰਦੇ ਆ, ਉਸ ਹੱਕ 'ਚ ਫੈਸਲਾ ਕਰਾ ਦਿੰਦੇ ਆ, ਤੇ ਮੈਂ ਸਰਪੰਚੀ ਲੈ ਕੇ ਕੀ ਕਰਨਾ? ਨਾ, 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 ਮੈਂ ਨਹੀਂ ਸਰਪੰਚੀ ਲੈਣੀ।
ਬਈ ਗੱਲ ਤਾਂ ਬੀਬੀ ਦੀ ਵੀ ਸਿਆਣੀ ਆ। ਜੇ ਬੀਬੀ ਸਰਪੰਚ ਬਣ ਗਈ ਤੇ ਸਰਪੰਚੀ ਦੀ ਮੋਹਰ ਜਿਹੜੀ ਉਹ ਤੇ ਇਹਦੇ ਘਰ ਵਾਲੇ ਦੇ ਜੇਬ 'ਚ ਹੀ ਹੋਣੀ ਆ।
ਬਈ ਮੈਂ ਇੱਕ ਗੱਲ ਕਹੂੰਗਾ ਪਤੇ ਦੀ।
ਹਾਂ।
ਬਈ ਦੁਨੀਆ ਇਸ ਲਈ ਬੁਰੀ ਨਹੀਂ ਕਿ ਬੁਰੇ ਲੋਕ ਜ਼ਿਆਦਾ ਨੇ। ਬੁਰੀ ਹੈ ਕਿਉਂਕਿ ਚੰਗੇ ਲੋਕ ਚੁੱਪ ਨੇ।
ਚੰਗੇ ਲੋਕ ਚੁੱਪ ਨੇ, ਬਿਲਕੁਲ।